ਮੇਰਾ ਚੈਲੰਜ ਕਬੂਲ ਕਰੋ। ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ, ਮੇਰੇ ਫਲਾਣਾ ਸ਼ਹੀਦ ਆ ਗਿਆ। ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ, ਤੁਹਾਨੂੰ ਸਵਾਲ ਕਰੂੰਗਾ।
ਵਾਹ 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 ਵਾਹ
ਦੱਸੋ।
ਵਾਹ ਵਾਹ।
ਹੁਣ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ, ਦੱਸੋ ਹੁਣ। ਪੁੱਛੋ ਹੁਣ ਕਿਹੜਾ ਸਿੰਘ ਬੋਲਦਾ।
ਵਾਹਿਗੁਰੂ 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 ਵਾਹਿਗੁਰੂ।
ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ, ਦੱਸੋ ਮੈਨੂੰ, ਦੱਸੋ, ਮੈਂ ਮੈਂ ਬੋਲਾਂ ਮੈਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਕਿਹੜੇ ਸ਼ਹੀਦ ਸਿੰਘ ਨੇ ਦੱਸੋ?
ਬਾਬਾ ਬੋਤਾ ਸਿੰਘ ਜੀ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਆ।
ਬੋਤਾ ਸਿੰਘ।
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ?
ਕੋਈ ਸਵਾਲ ਨਹੀਂ ਕਰਨਾ।
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਜਵਾਬ ਨਹੀਂ ਮਿਲਣਾ, ਕੋਈ ਸਵਾਲ ਨਹੀਂ ਕਰਨਾ।
ਚਲੋ ਵਧੀਆ ਜੀ।
ਮੇਰੀ ਕੋਈ ਚੀਜ਼ ਤੋਂ ਪੁੱਛਣ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਆਏ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ। ਮੈਂ ਨਹੀਂ ਇਹ ਗੱਲ ਨਾਲ ਬਾਹਰ ਹੈਗਾ।
ਵਾਹਿਗੁਰੂ।
ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਬਾਬਾ ਜੀ, ਸਿਰਫ ਇਹਨਾਂ ਦੀ ਆਪਦੀ ਮੱਤ ਹੈ ਆਪਣੀ।
ਆਪਦੀ ਮੱਤ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਜਿਹੜੀ ਆਪ ਦੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਤੂੰ ਸਿਰ ਹੀ ਕੱਟ ਕੇ ਲੈ ਜਾ।
ਹਾਂ, ਕੱਟਾਂਗੇ।
ਕੱਟ, ਮੈਂ ਤੁਹਾਨੂੰ ਤੇਰੇ ਅੱਗੇ।
ਤੂੰ ਜਵਾਬ ਦੇ ਸਾਡਾ।
ਬਾਬਾ ਜਦੋਂ ਮੱਤ ਹੀ ਚਲੀ ਗਈ, ਫਿਰ ਸਿਰ ਕੀ ਰਹਿ ਗਿਆ?
ਫਿਰ ਬਾਬਾ ਜੀ ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ, ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਂਦਾ ਨਾਲ ਲੱਗ।
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ, ਮੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਗਰਜਾ ਸਿੰਘ ਦੱਸੋ ਮੈਨੂੰ।
ਚਲੋ ਬਾਬਾ ਜੀ, ਆਪਾਂ ਸੇਵਾ ਕਰੀਏ।
ਕੋਈ ਸੇਵਾ ਕਰੋ।
ਹੱਦ ਹੋ ਗਈ ਯਾਰ, ਸਿਰ ਮਾਰਨ ਲੱਗ ਪਿਆ।
ਵਾਹਿਗੁਰੂ।
ਚਲੋ, ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਬੰਦੇ ਸਿਰ ਹੀ ਏੜੀ ਦਾ।
ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਹਾਂ, ਸਾਡੀ ਜਥੇਬੰਦੀ ਦਿਮਾਗ ਸਹੀ ਕਰਨ ਵਾਲੀ ਆ।
ਅਸੀਂ
ਉਹੀ ਬਾਬਾ ਜੀ, ਜਿਹੜੀ ਕੋਈ ਸੰਗਤ ਇਹ ਕਰਦੀ ਹੈ, ਸਮਝਦੀ ਹੈ ਉਹਨੂੰ, ਉਹ ਭਾਈ ਗੁਰੂ ਮਹਾਰਾਜ ਨਾਲ ਲੱਗੋ ਬਸ। ਇਹ ਗੱਲ ਨਾਲ ਸਹਿਮਤ ਹਾਂ, ਪਰ ਕਿਰਪਾ ਵਾਲਾ ਸਥਾਨ ਨਹੀਂ ਨਾ ਇਹ ਹੈਗਾ। ਸਥਾਨ ਦੀ ਪਵਿੱਤਰਤਾ ਵੀ ਰੱਖੀ ਨਾ ਆਪਾਂ। ਧਿਆਨ ਨਾਲ, ਧਿਆਨ ਨਾਲ ਸੁਣੋ।
ਧਿਆਨ ਨਾਲ, ਗੁਟਕਾ ਸਾਹਿਬ ਉੱਪਰ ਆ।
ਗਲਤ।
ਗੱਲ ਤਾਂ ਹੀ।